ਜੀ।
ਚਮਕੀਲਾ ਦੇ ਵਿੱਚ ਤੁਸੀਂ ਕਿਹਾ ਵੀ ਉਹ ਗੱਲ ਨਹੀਂ ਬਣੀ ਜੋ ਉਸ ਤੋਂ ਉਮੀਦਾਂ ਸਨ, ਬੇਸ਼ੱਕ ਉਹਨਾਂ ਦੇ ਅੱਗੇ ਜਸਵੰਤ ਸਿੰਘ ਖਾਲੜਾ, ਕਿਉਂਕਿ ਖਾਲੜਾ ਜੀ ਦਾ ਨਾਮ ਆਉਂਦਿਆਂ ਹੀ ਜਿਹੜੀ ਖਾਸ ਕਰਕੇ ਸਿੱਖ ਕੌਮ ਹੈ, ਉਹ ਕੋਈ ਇਹੋ ਜਿਹਾ ਸਿੱਖ ਨਹੀਂ ਹੋਊਗਾ ਜਿਨ੍ਹਾਂ ਨੂੰ ਖਾਲੜਾ ਸਾਹਿਬ ਉਹਨਾਂ ਦੇ ਬਾਰੇ ਨਹੀਂ ਜਾਣਕਾਰੀ।
ਹਾਂ ਹਾਂ ਜੀ ਹਾਂ
ਤੇ ਦਿਲਜੀਤ ਦਾ ਇਸ ਚੀਜ਼ ਨੂੰ ਚੁਣਨਾ ਇਹ ਸੱਚਮੁੱਚ ਇੱਕ ਬੜੀ ਵੱਡੀ ਗੱਲ ਹੈ।
ਨਹੀਂ ਹਾਂ ਹਾਂ ਦੋਵੇਂ ਕੰਟਰੇਰੀ ਨੇ ਇੱਕ ਦੂਸਰੇ ਦੇ ਕਰੈਕਟਰ।
ਤੇ ਚੁਰਾਸੀ ਪਹਿਲਾਂ ਉਹ ਦੇ ਚੁੱਕੇ ਨੇ ਦਿਲਜੀਤ, ਚੁਰਾਸੀ ਦੇ ਚੁੱਕੇ ਨੇ।
ਹਾਂ ਬਿਲਕੁਲ
ਆਪਾਂ ਇੱਥੇ ਆਈਏ ਦ- ਚਮਕੀਲਾ ਤੇ, ਤੁਹਾਨੂੰ ਕਿਉਂ ਲੱਗਿਆ ਕਿ ਚਮਕੀਲਾ ਦੇ ਨਾਲ ਇਨਸਾਫ ਨਹੀਂ ਹੋਇਆ ਉਹਨਾਂ ਦੀ ਲਾਈਫ?
ਜੀ। ਇੱਕੀ ਜੁਲਾਈ
ਉੱਨੀ ਸੌ ਸੱਠ ਨੂੰ ਜਨਮੇ ਧਨੀ ਰਾਮ, ਜਿਹੜੇ ਕਿ ਸੰਗੀਤ ਜਗਤ ਦਾ ਧਰੂ ਤਾਰਾ ਬਣ ਗਏ, ਉਹਨਾਂ ਨੇ ਆਪਣੀ ਗਾਇਕੀ ਦਾ ਲੋਹਾ ਮਨਵਾਇਆ। ਸਨਮੁਖ ਸਿੰਘ ਆਜ਼ਾਦ ਹੋਣਾ ਨੇ ਧਨੀ ਰਾਮ ਦਾ ਨਾਮ ਅਮਰ ਸਿੰਘ ਚਮਕੀਲਾ ਰੱਖਿਆ। ਪਿੰਡ ਦੇ ਗੁੱਜਰ ਖਾਨ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਈ ਦੇ ਦੌਰਾਨ ਹੀ ਜਿਵੇਂ ਹੀ ਘਰ ਦੇ ਹਾਲਾਤ ਜਿਹੜੇ ਕਾਫੀ ਤਰਸਯੋਗ ਸਨ, ਤਾਂ ਮਾਪਿਆਂ ਨੂੰ ਲੱਗਿਆ ਕਿਉਂ ਨਾ ਇਸ ਗੁਰਬਤ ਦੇ ਦਿਨਾਂ ਨੂੰ ਦੂਰ ਕੀਤਾ ਜਾਵੇ, ਗਰੀਬੀ ਨੂੰ ਦੂਰ ਕੀਤਾ ਜਾਵੇ। ਤਾਂ ਉਹਨਾਂ ਨੇ ਸਕੂਲ ਦੇ ਵਿੱਚੋਂ ਹਟਾ ਕੇ ਅਮਰ ਸਿੰਘ ਚਮਕੀਲੇ ਨੂੰ ਇੱਕ ਫੈਕਟਰੀ ਦੇ ਵਿੱਚ ਕੰਮ ਦੇ ਉੱਪਰ ਰਖਵਾ ਦਿੱਤਾ। ਤੇ ਇਸ ਤੇ ਵੀ ਜਿਹੜਾ ਅਮਰ ਸਿੰਘ ਚਮਕੀਲਾ, ਜਿੱਥੇ ਉਹਨਾਂ ਨੇ ਬਿਜਲੀ ਦਾ ਇਲੈਕਟ੍ਰੀਸ਼ੀਅਨ ਬਣਨਾ ਸੀ, ਉਹ ਵੀ ਨਾ ਬਣ ਸਕਿਆ। ਤੇ ਉਸ ਤੋਂ ਬਾਅਦ 'ਚ ਇੱਕ ਕੱਪੜਾ ਫੈਕਟਰੀ 'ਚ ਕੰਮ ਕਰਨ ਲੱਗਿਆ, ਉੱਥੇ ਵੀ ਗੱਲ ਨਹੀਂ ਬਣੀ। ਤੇ ਅਮਰ ਸਿੰਘ ਚਮਕੀਲਾ ਜਿਸ ਤਰ੍ਹਾਂ ਕੇਸਰ ਸਿੰਘ ਟਿੱਕੀ ਹੋਣਾ ਦੇ ਸੰਪਰਕ ਵਿੱਚ ਆਉਂਦਾ ਹੈ, ਤੇ ਉਸ ਤੋਂ ਬਾਅਦ 'ਚ ਵੇਖਦੇ ਵੇਖਦੇ ਟਕੂਏ ਤੇ ਟਕੂਆ ਖੜਕੇ ਤੇ ਹੋਰ ਹਿੱਟ ਗੀਤ ਲੈ ਕੇ ਚਮਕੀਲਾ ਜਦੋਂ ਬਾਜ਼ਾਰ ਦੇ ਵਿੱਚ ਆਉਂਦਾ, ਸੰਗੀਤਕ ਬਾਜ਼ਾਰ 'ਚ, ਤੇ ਉਹ ਪਲਾਂ ਵਿੱਚ ਹੀ ਕਹਿ ਲਈਏ ਛਾ ਜਾਂਦਾ ਹੈ। ਪਿਛਲੇ ਦਿਨੀ ਅਮਰ ਸਿੰਘ ਚਮਕੀਲਾ ਹੋਣਾ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਰਿਲੀਜ਼ ਹੋਈ ਹੈ ਚਮਕੀਲਾ, ਜਿਸ ਦੇ ਮੁੱਖ ਅਦਾਕਾਰ ਨੇ ਦਿਲਜੀਤ ਸਿੰਘ ਦੋਸਾਂਝ ਤੇ ਉਹਨਾਂ ਦੀ ਹੀਰੋਇਨ ਜਿਹੜੀ ਅਦਾਕਾਰਾ ਨੇ ਨਾਲ ਪਰਿਣੀਤੀ ਚੋਪੜਾ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਫਿਲਮ ਕਿਵੇਂ ਦੀ ਹੈ। ਸਾਡੇ ਨਾਲ ਨੇ ਸਾਡੇ ਸਾਥੀ ਪ੍ਰਿਤਪਾਲ ਸਿੰਘ ਮਾਹੋਰਾਣਾ। ਮਾਹੋਰਾਣਾ, ਤੁਸੀਂ ਇਸ ਫਿਲਮ ਨੂੰ ਵੇਖਿਆ ਵਾਚਿਆ, ਤੁਸੀਂ ਰਿਕਾਰਡਿੰਗ ਤੋਂ ਪਹਿਲਾਂ ਦੱਸਿਆ ਕਿ ਮੈਂ ਦੋ ਤਿੰਨ ਵਾਰ ਇਸ ਫਿਲਮ ਨੂੰ ਵੇਖ ਲਿਆ ਤੇ ਫੇਰ ਹੀ ਤੁਸੀਂ ਰਿਵਿਊ ਕਰਨ ਬਾਰੇ ਰਾਜੀ ਹੋਏ ਹੋ। ਮੁੱਖ ਤੌਰ ਤੇ ਕੀ ਕਹਿਣਾ ਚਾਹੋਗੇ, ਤੁਹਾਨੂੰ ਫਿਲਮ ਕਿੰਨੀ ਕੁ ਵਧੀਆ ਲੱਗੀ ਹੈ, ਕਿਉਂਕਿ ਇੱਕ ਸਟਾਰ ਦੇ ਉੱਪਰ ਇਹ ਫਿਲਮ ਸੀ?
ਹੂੰ ਦੇਖੋ ਜੀ, ਬਾਇਓਪਿਕ ਮੂਵੀ ਹੈ, ਜ਼ਿੰਦਗੀ ਤੇ ਬਣੀ ਆ, ਉਹ ਵੀ ਇੱਕ ਐਸੇ ਸਟਾਰ ਦੇ, ਇੱਕ ਐਸੇ ਕਲਾਕਾਰ ਦੇ ਜਿਹੜਾ ਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਗਰੀਬੀ ਹਾਲਾਤਾਂ ਵਿੱਚੋਂ, ਗੁਰਬਤ ਦੇ ਵਿੱਚੋਂ ਆਪਣੀ ਮਿਹਨਤ ਦੇ ਨਾਲ ਰਾਈਜ਼ ਹੁੰਦਾ ਹੈ।
ਹੂੰ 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 ਹੂੰ
ਉਸ ਦੀ ਇੱਕ ਵੱਖਰੀ ਗਾਇਕੀ ਦੀ ਕਲਾ ਹੈ।
ਹੂੰ
ਤੁਸੀਂ ਨਾਮ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਫਿਲਮ ਦਾ ਨਾਮ ਹੈ ਚਮਕੀਲਾ, ਇਹਦੇ ਵਿੱਚ ਮੇਰੇ ਖਿਆਲ 'ਚ ਉਹਨਾਂ ਨੂੰ ਜਦੋਂ ਮੇਕਰਸ ਨੇ ਜਿਹੜੇ ਉਹਨਾਂ ਨੂੰ ਜੋੜਨਾ ਚਾਹੀਦਾ ਸੀ ਅਮਰਜੋਤ ਦਾ ਨਾਮ ਵੀ।
ਹੂੰ ਹਾਂ ਹੂੰ ਹੂੰ ਹੂੰ
ਅਤੇ ਚਮਕੀਲਾ 'ਤੇ ਮੂਵੀ ਬਣੀ ਆ, ਚਰਚਾ ਦਾ ਵਿਸ਼ਾ। ਜਦੋਂ ਵੀ ਨਾ ਅਸੀਂ ਚਮਕੀਲਾ ਦਾ ਨਾਮ ਲੈਂਦੇ ਹਾਂ ਜਾਂ ਫਿਰ ਅਮਰਜੋਤ ਦਾ ਨਾਮ ਲੈਂਦੇ ਹਾਂ, ਉਹਨਾਂ ਦੇ ਗੀਤਾਂ ਦਾ ਨਾਮ ਲੈਂਦੇ ਹਾਂ, ਤਾਂ ਹਰੇਕ ਦੇ ਚਿਹਰੇ 'ਤੇ ਇੱਕ ਤਰ੍ਹਾਂ ਦੀ ਰੌਣਕ ਆ ਜਾਂਦੀ ਆ, ਕਿਉਂਕਿ ਇੱਕ ਵੱਖਰੀ ਤਰ੍ਹਾਂ ਦਾ ਉਹਨਾਂ ਦਾ, ਹਾਲਾਂਕਿ ਬਹੁਤ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਹੁੰਦੇ ਆ ਉਹਨਾਂ ਦੀ ਗਾਇਕੀ 'ਤੇ, ਬਟ ਫਿਰ ਵੀ ਚਮਕੀਲੇ ਦੀ ਇੱਕ ਥਾਂ ਹੈ ਪੰਜਾਬੀ ਗਾਇਕੀ 'ਚ, ਇੱਕ ਸ਼ਿਖਰ ਹੈ ਜਿੱਥੇ ਤੱਕ ਹੋਰ ਕੋਈ ਨਹੀਂ ਪਹੁੰਚ ਸਕਿਆ।
ਹੂੰ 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 ਜੀ।
ਦੂਸਰਾ ਸਵਾਲ ਜੁੜਦਾ ਇਹ ਹੈ ਕਿ ਜਿਹੜੇ ਕਲਾਕਾਰ ਨੇ ਕੀ ਉੱਥੇ ਤੱਕ ਪਹੁੰਚ ਪਾਏ, ਖਾਸ ਤੌਰ ਤੇ ਦਿਲਜੀਤ ਹੈ। ਹੁਣ ਦਿਲਜੀਤ ਨੇ ਇਸ ਨੂੰ ਚੂਜ਼ ਕੀਤਾ ਬਾਇਓਪਿਕ, ਜਾਂ ਫਿਰ ਕਹਿ ਦਈਏ ਇਮਤਿਆਜ਼ ਅਲੀ ਨੇ ਦਿਲਜੀਤ ਨੂੰ ਚੂਜ਼ ਕੀਤਾ, ਉਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਮਾਰਕੀਟ ਹੈ, ਬਹੁਤ ਵੱਡਾ ਫੰਡ ਹੈ, ਇੱਕ ਬਹੁਤ ਵੱਡਾ ਰੀਜ਼ਨ ਹੈ। ਦਿਲਜੀਤ ਵੈਸੇ ਜਦੋਂ ਪੰਜਾਬੀ ਫਿਲਮਾਂ 'ਚ ਆਇਆ ਗਾਇਕੀ ਤੋਂ ਬਾਅਦ, ਉਸਨੇ ਫਿਲਮਾਂ ਕੀਤੀਆਂ, ਕਮੇਡੀ ਵੀ ਕੀਤੀਆਂ, ਪੰਜਾਬੀ ਫਿਲਮਾਂ ਵੀ ਕੀਤੀਆਂ, ਬਾਅਦ ਵਿੱਚ ਉਹ ਬਾਲੀਵੁੱਡ 'ਚ ਗਿਆ। ਆਪਾਂ ਆਖਦੇ ਹਾਂ ਕਿ ਉਸਨੇ ਉੱਥੇ ਦਸਤਾਰ ਨੂੰ ਮਤਲਬ ਵੀ ਬਾਲੀਵੁੱਡ ਤੱਕ ਪਹੁੰਚਾਇਆ। ਸਹੀ ਗੱਲ ਹੈ। ਜਦੋਂ ਫਿਲਮਾਂ ਨੂੰ ਚੂਜ਼ ਕਰਦਾ ਜਾਂ ਉਹਦੀ ਟੀਮ ਹੈ ਜਿਹੜੀ ਚੂਜ਼ ਕਰਦੀ ਹੈ, ਉਹਦੀ ਚੋਇਸ ਬਹੁਤ ਅੱਛੀ ਹੈ, ਉਹਦੀ ਮੈਨੇਜਮੈਂਟ ਟੀਮ ਹੈ ਨਾ ਜਿਹੜੀ, ਸ਼ੋਅ ਦੇ ਬਾਰੇ ਵੀ ਕੋਚੇਲਾ ਤੱਕ ਪਹੁੰਚ ਗਿਆ ਉਹ। ਇਹੀ ਦਿਲਜੀਤ ਅੰਬਾਨੀਆਂ ਦੇ ਵਿਆਹ ਤੇ ਵੀ ਗਿਆ, ਬੜਾ ਚਰਚਾ ਹੋਇਆ। ਇਹੀ ਦਿਲਜੀਤ ਕਿਸਾਨ ਅੰਦੋਲਨ 'ਚ ਵੀ ਗਿਆ ਸੀ, ਕਿਸਾਨਾਂ ਦਾ ਸਮਰਥਨ ਕੀਤਾ ਸੀ, ਮੋਦੀ ਸਰਕਾਰ ਦੀ ਵਿਰੋਧਤਾ ਕੀਤੀ ਸੀ ਉਸ ਨੀਤੀ ਦੀ। ਇਹੀ ਦਿਲਜੀਤ ਹੁਣ ਚਮਕੀਲਾ ਦੇ ਰੂਪ ਵਿੱਚ ਆਇਆ। ਬਹੁਤ ਚਰਚਾਵਾਂ ਹੋਈਆਂ ਕਿ ਇਸਨੇ ਦਸਤਾਰ ਕਿਉਂ ਉਤਾਰੀ, ਰੋਡਾ ਹੋਣਾ ਜਾਂ ਵਾਲ ਕਿਉਂ ਕਟਾਏ, ਇਸ ਤੇ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ। ਹੁਣ ਚਰਚਾ ਦੀ ਗੱਲ ਇਹ ਵੀ ਆ, ਇਹ ਦਿਲਜੀਤ ਬਹੁਤ ਚੂਜ਼ੀ ਹੈ ਰੋਲ ਚੂਜ਼ ਕਰਨ ਵਿੱਚ। ਕੁਝ ਹੀ ਮਹੀਨਿਆਂ ਬਾਅਦ ਇਹੀ ਦਿਲਜੀਤ ਜਸਵੰਤ ਸਿੰਘ ਖਾਲੜਾ ਦੇ ਰੂਪ ਵਿੱਚ ਫਿਰ ਸਿਨੇਮਾ 'ਚ ਆਏਗਾ।
ਅੱਛਾ।
ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ ਪਈ ਆ, ਉਹ ਪਿਛਲੇ ਸਾਲ ਕੈਨੇਡਾ ਦੇ ਫਿਲਮ ਫੈਸਟੀਵਲ ਵਿੱਚ ਰਿਲੀਜ਼ ਵੀ ਹੋਈ, ਬਹੁਤ ਅੱਛਾ ਉਹਦਾ Review ਵੀ ਆਇਆ, ਪਰ ਕਈ ਕਾਰਨਾਂ ਕਰਕੇ ਉਹ ਫਿਲਮ ਹਾਲੇ ਵੀ ਅਟਕੀ ਹੋਈ ਹੈ ਇੰਡੀਆ 'ਚ, ਤੇ ਇਸ ਦੇ ਟਾਈਟਲ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਸੀਗੇ। ਜਸਵੰਤ ਸਿੰਘ ਖਾਲੜਾ ਤੇ ਪਹਿਲਾਂ ਉਹਦਾ ਨਾਮ ਹੈ ਜਿਹੜਾ ਰੱਖਿਆ ਗਿਆ ਘੱਲੂਘਾਰਾ, ਫਿਰ ਉਹ ਚੇਂਜ ਕੀਤਾ, ਕਹਿੰਦੇ Punjab ninety five ਹੈ ਜਿਹੜਾ ਉਹ ਰੱਖਿਆ ਜਾਵੇ। ਉਸ ਵਿੱਚ ਵੱਡੀ ਸਟਾਰ ਕਾਸਟ ਹੈ, ਵੱਡਾ ਬਜਟ ਹੈ, ਵੱਡਾ ਕਨਸੈਪਟ ਹੈ। ਸੈਪਟੈਂਬਰ 'ਚ ਜਾ ਕੇ ਕਿਤੇ ਜਾ ਕੇ ਰਿਲੀਜ਼ ਹੋਊਗੀ, ਉਹਦੇ ਵਿੱਚ ਵੀ ਇੱਕੀ ਮਿੰਟ ਦਾ ਕੱਟ ਲੱਗਿਆ। ਹੁਣ ਉਸੇ ਤਰ੍ਹਾਂ
ਤੁਸੀਂ ਗੱਲ ਕਰ ਰਹੇ ਹੋ ਦਿਲਜੀਤ ਦੋਸਾਂਝ ਹੋਣਾਂ ਦੇ ਸਫ਼ਰ, ਸੰਗੀਤਕ ਸਫ਼ਰ ਤੇ ਅਦਾਕਾਰੀ, ਉਹਨਾਂ ਦੀ ਸਿਨੇਮਾ ਲਾਈਫ ਤਾਂ ਜਿੱਥੇ ਉਹ ਫਿਲਮ ਨੂੰ ਚੁਣਨ ਦੇ ਵਿੱਚ ਤੁਸੀਂ ਕਿਹਾ ਕਾਫੀ ਜ਼ਿਆਦਾ ਉਹ ਕਹਿ ਲਈਏ ਤੇਜ਼ ਨੇ, ਬਹੁਤ ਸਮਝਦਾਰ ਨੇ।
ਜੀ,
ਤਾਂ ਇਸ ਦੇ ਨਾਲ ਨਾਲ ਤੁਸੀਂ ਸ਼ੁਰੂਆਤ 'ਚ ਹੀ ਚਮਕੀਲਾ ਦੀ ਆਪਾਂ ਗੱਲ ਕਰ ਰਹੇ ਹਾਂ, ਚਮਕੀਲਾ ਦੇ ਵਿੱਚ ਤੁਸੀਂ ਕਿਹਾ ਵੀ ਉਹ ਗੱਲ ਨਹੀਂ ਬਣੀ ਜੋ ਉਸ ਤੋਂ ਉਮੀਦਾਂ ਸਨ। ਬੇਸ਼ੱਕ ਉਹਨਾਂ ਦੇ ਅੱਗੇ ਜਸਵੰਤ ਸਿੰਘ ਖਾਲੜਾ, ਕਿਉਂਕਿ ਖਾਲੜਾ ਜੀ ਦਾ ਨਾਮ ਆਉਂਦਿਆਂ ਹੀ ਜਿਹੜੀ ਖਾਸ ਕਰਕੇ ਸਿੱਖ ਕੌਮ ਹੈ, ਉਹ ਕੋਈ ਇਹੋ ਜਿਹਾ ਸਿੱਖ ਨਹੀਂ ਹੋਊਗਾ ਜਿਨ੍ਹਾਂ ਨੂੰ ਖਾਲੜਾ ਸਾਹਿਬ ਉਹਨਾਂ ਦੇ ਬਾਰੇ ਨਹੀਂ ਜਾਣਕਾਰੀ। ਤੇ ਦਿਲਜੀਤ ਦਾ ਇਸ ਚੀਜ਼ ਨੂੰ ਚੁਣਨਾ, ਇਹ ਸੱਚਮੁੱਚ ਇੱਕ ਬੜੀ ਵੱਡੀ ਗੱਲ ਹੈ।
ਹਾਂ, ਦੋਵੇਂ ਕੰਟਰੇਰੀ ਨੇ ਇੱਕ ਦੂਸਰੇ ਦੇ ਕਰੈਕਟਰ।
ਤੇ ਚੁਰਾਸੀ ਪਹਿਲਾਂ ਉਹ ਦੇ ਚੁੱਕੇ ਨੇ ਦਿਲਜੀਤ, ਚੁਰਾਸੀ ਦੇ ਚੁੱਕੇ ਨੇ।
ਹਾਂ, ਬਿਲਕੁਲ
ਆਪਾਂ ਇੱਥੇ ਆਈਏ ਦ- ਚਮਕੀਲਾ ਤੇ, ਤੁਹਾਨੂੰ ਕਿਉਂ ਲੱਗਿਆ ਕਿ ਚਮਕੀਲਾ ਦੇ ਨਾਲ ਇਨਸਾਫ ਨਹੀਂ ਹੋਇਆ ਉਹਨਾਂ ਦੀ ਲਾਈਫ ਨਾਲ?
ਜੀ। ਦੇਖੋ, ਇਹਦੇ ਵਿੱਚ ਨਾ ਜਿਹੜਾ ਦਰਸ਼ਕ ਆ ਦੋ ਤਰ੍ਹਾਂ ਦਾ। ਇਹ ਹਿੰਦੀ ਫਿਲਮਾਂ ਪਹਿਲੀ ਗੱਲ, ਇਹ ਪੰਜਾਬੀ ਨਹੀਂ। ਦੇਖਣ ਸਾਰ ਤਾਂ ਇਹ ਲੱਗਦਾ ਕਿ ਪੰਜਾਬੀ ਕਲਾਕਾਰ ਨੇ, ਪੰਜਾਬੀ ਆਲਾ ਦੁਆਲਾ ਹੈ ਸਾਰਾ, ਜਿਵੇਂ ਪੰਜਾਬੀ ਫਿਲਮ ਚੱਲ ਰਹੀ ਹੋਵੇ, ਪਰ ਇਹ ਹਿੰਦੀ ਲੈਂਗੁਏਜ ਹੈ। ਇਸ ਤੋਂ ਬਿਨਾਂ ਤੇਲਗੂ ਹੋਰ ਭਾਸ਼ਾਵਾਂ ਵਿੱਚ ਵੀ ਰਿਲੀਜ਼ ਕੀਤੀ ਗਈ, ਨੈਟਫਲਿਕਸ ਤੇ ਰਿਲੀਜ਼ ਹੋਈ ਹੈ, ਸਿਨੇਮਾ 'ਚ ਨਹੀਂ ਰਿਲੀਜ਼ ਹੋਈ। ਤੇ ਇਸ ਫਿਲਮ ਨੂੰ ਚੂਜ਼ ਕਰਨ ਦਾ ਇਮਤਿਆਜ਼ ਅਲੀ ਦਾ ਕੀ ਮੰਤਵ ਸੀਗਾ? ਜਦੋਂ ਉਹਨਾਂ ਨੇ ਚੂਜ਼ ਕੀਤੀ, ਇਹ ਕਰੈਕਟਰ ਵਿੱਚ ਕੀ ਖਾਸ ਲੱਗਿਆ?
ਜਦੋਂ ਉਸ ਨੂੰ ਪਲੇ ਕੀਤਾ ਜਾਂਦਾ, ਦਿਲਜੀਤ ਕਿੱਥੇ ਕੁ ਕਿੰਨਾ ਕੁ ਨਿਭਾ ਪਾਇਆ। ਹੁਣ ਇਹਦੇ ਵਿੱਚ ਦੋ ਤਰ੍ਹਾਂ ਦੇ ਦਰਸ਼ਕ ਨੇ। ਇੱਕ ਤਾਂ ਪੰਜਾਬ ਦੇ ਲੋਕ ਨੇ, ਆਪਣੀ ਉਮਰ ਦੇ ਲੋਕ ਨੇ ਜਾਂ ਆਪਣੇ ਤੋਂ ਵੱਡੀ ਉਮਰ ਦੇ ਲੋਕ ਆ ਜਿਨ੍ਹਾਂ ਨੇ ਫਿਲਮ ਦੇਖੀ ਜਾਂ ਦੇਖਣੀ ਆ।
ਹਾਂ।
ਉਹਨਾਂ ਨੇ ਚਮਕੀਲਾ ਨੂੰ ਵੀ ਲਗਭਗ ਦੇਖਿਆ ਹੋਇਆ, ਅੱਖੀਂ ਦੇਖਿਆ ਜਾਂ ਵੀਡੀਓ 'ਚ ਦੇਖਿਆ, ਤੇ ਚਮਕੀਲਾ ਨੂੰ ਸੁਣਿਆ ਤਾਂ ਹੈਗਾ ਹੀ ਆ।
ਹੂੰ।
ਆਪਾਂ ਬਚਪਨ ਤੋਂ ਦੇਖਿਆ ਕਿ ਉਹ ਗੀਤ, ਉਹ ਮਿਊਜ਼ਿਕ ਪੀਸ ਹੈ ਜਿਹੜਾ, ਧਾਰਮਿਕ ਗੀਤ ਹੋਵੇ ਜਾਂ ਦੂਸਰੇ ਗੀਤ ਹੋਣ, ਉਹ ਲਗਭਗ ਸਾਨੂੰ ਰਚੇ ਹੋਏ ਨੇ। ਜੇ ਕਿਤੇ ਥੋੜ੍ਹਾ ਜਿਹਾ ਵੀ ਮਿਊਜ਼ਿਕ ਚੱਲਦਾ
ਮਤਲਬ ਹਿੰਦੀ ਟੱਚ ਦੇ ਹਿੰਦੀ ਟੱਚ ਦਿੰਦੇ ਹੋਏ ਪੰਜਾਬੀ ਸੱਭਿਆਚਾਰ ਨਾ ਇਨਸਾਫੀ ਹੋਈ ਹੈ।
ਹਾਂ।
ਜੋ ਪੰਜਾਬ ਸੋਚਦਾ, ਚਮਕੀਲੇ ਬਾਰੇ ਸੋਚ ਰੱਖਦਾ, ਅੱਜ ਸਿੱਧੂ ਮੂਸੇ ਵਾਲਾ, ਉਹਨਾਂ ਦੇ ਖੂਨ 'ਚ ਰਚਿਆ ਹੋਇਆ ਕਹਿ ਲਈ ਗੀਤ ਸੰਗੀਤ ਪੰਜਾਬੀਆਂ ਦੇ, ਤੇ ਜਿਹੜੇ ਜਿਹੜੇ ਉਹਨਾਂ ਦੇ ਪਸੰਦੀਦਾ ਕਲਾਕਾਰ ਨੇ, ਉਹਨਾਂ ਦੇ ਵਿੱਚ ਚਾਹੇ ਮੁਹੰਮਦ ਸਦੀਕ ਨੇ, ਚਾਹੇ ਨਰਿੰਦਰ ਬੀਬਾ ਹੋਣ, ਜਾਂ ਅਮਰ ਸਿੰਘ ਢਾਡੀ, ਅਮਰ ਸਿੰਘ ਸ਼ੌਂਕੀ ਹੋਣ, ਜਾਂ ਫਿਰ ਅਮਰ ਸਿੰਘ ਚਮਕੀਲਾ, ਜਾਂ ਸਿੱਧੂ ਮੂਸੇ ਵਾਲਾ ਨੇ, ਤਾਂ ਗੁਰਦਾਸ ਮਾਨ ਨੇ, ਹੋਰ ਬੜੇ ਕਲਾਕਾਰ ਨੇ।
ਹੂੰ ਹੂੰ ਜੀ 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 ਹੂੰ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਜੀ
ਧਾਰਮਿਕ ਜਿਹੜੇ ਸਿੱਖ ਧਾਰਮਿਕ ਗਾਉਣ ਵਾਲੇ, ਜਿਹੇ ਗੁਰਬਖਸ਼ ਸਿੰਘ ਅਲਬੇਲਾ ਕਿਉਂ ਉਹਨਾਂ ਢਾਡੀ ਜਥਾ ਸੀ ਖਾੜਕੂ ਵਾਦ ਦੇ ਦੌਰਾਨ, ਉਹਨਾਂ ਦਿਨਾਂ ਦੇ ਦੌਰਾਨ ਆਪਣੇ ਤਰਲੋਚਨ ਸਿੰਘ ਭਮੱਦੀ ਹੋਰਾਂ ਦਾ ਇੱਕ ਜਥਾ ਸੀ, ਉਦੋਂ ਉਹ ਬੜਾ ਚੱਲਦਾ ਸੀ।
ਹੂੰ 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 ਜੀ ਜੀ ਜੀ
ਮੇਰੇ ਕਹਿਣ ਤੋਂ ਭਾਵੇਂ ਜੋ ਤੁਸੀਂ ਉਹ ਕਹਿ ਰਹੇ ਹੋ ਕਿ ਜੋ ਪੰਜਾਬੀਅਤ ਹੈ ਉਹ ਹਿੰਦੀ ਦੇ ਵਿੱਚ ਪੇਸ਼ ਨਹੀਂ ਕੀਤੀ ਜਾ ਸਕੀ।
ਹੂੰ ਹੂੰ ਨਹੀਂ ਨਹੀਂ ਕੀਤੀ ਜਾ ਸਕੀ। ਮੈਂ ਪਹਿਲਾਂ ਵੀ ਦੱਸਿਆ ਕਿ ਦੋ ਤਰ੍ਹਾਂ ਦਾ ਦਰਸ਼ਕ ਹੈ। ਜਿਹੜਾ ਤਾਂ ਪੰਜਾਬ ਦਾ ਦਰਸ਼ਕ ਹੈ, ਉਹ ਮਤਲਬ ਉਸ ਚਮਕੀਲੇ ਨੂੰ ਭਾਲਦਾ ਜਿਹੜਾ ਕਿ ਉਹਨਾਂ ਨੇ ਅੱਖੀਂ ਦੇਖਿਆ, ਜਾਂ ਫਿਰ ਜਿਹੜੇ ਨਾ ਪੰਜਾਬ ਦੇ ਯੂਟਿਊਬਰਸ ਹੈ, ਇੱਥੋਂ ਦੇ ਫੇਸਬੁੱਕ 'ਤੇ ਬਹੁਤ ਚੈਨਲਸ ਨੇ, ਉਹਨਾਂ ਨੇ ਬਹੁਤ ਵਰਕ ਕੀਤਾ ਚਮਕੀਲਾ ਦੇ ਬਾਰੇ। ਤੁਸੀਂ ਵੀ ਬਹੁਤ ਉਹਨਾਂ ਦੀਆਂ ਇੰਟਰਵਿਊਜ਼ ਕੀਤੀਆਂ, ਟਿੱਕੀ ਹੋਰਾਂ ਦੀਆਂ ਜਾਂ ਫਿਰ ਉਹਨਾਂ ਦੇ ਜਿੰਨੇ ਸਾਥੀ ਹੈ, ਜਿਹੜੀ ਬਰਸੀ ਹੁੰਦੀ ਹੈ ਉੱਥੇ ਤੁਸੀਂ ਕਾਫੀ ਵਰਕ ਕੀਤਾ। ਇਸ ਕਰਕੇ ਉਹ ਵੀ ਇੱਕ ਸੋਰਸ ਹੈ ਕਿ ਚਮਕੀਲੇ ਦੇ ਨਾਲ ਕੀ ਕੁਝ ਵਾਪਰਿਆ ਜਾਂ ਉੱਥੇ ਦਾ ਕੀ ਮਾਹੌਲ ਹੈ। ਇਸੇ ਤਰ੍ਹਾਂ ਉਹਨਾਂ ਨੇ ਸੋਰਸ ਨੇ ਜਿਹੜੇ ਉੱਥੇ ਜਾ ਕੇ ਖੁਦ ਉਹਨਾਂ ਨੇ ਸਰਚ ਕੀਤੀ, ਉਹਦੀ ਟੀਮ ਨੇ। ਇਮਤਿਆਜ਼ ਅਲੀ ਖੁਦ ਵੀ ਇੱਥੇ ਆਏ, ਕਾਫੀ ਸਮਾਂ ਰਹੇ। ਤੇ ਦਿਲਜੀਤ ਤਾਂ ਪਹਿਲਾਂ ਤੋਂ ਹੀ ਪੰਜਾਬ ਵਾਲਾ ਸੀਗਾ, ਪੰਜਾਬ ਦਾ ਹੀ ਸੀ, ਉਸ ਨੂੰ ਪਤਾ ਹੈ। ਇਸ ਤੋਂ ਪਹਿਲਾਂ ਉਹ ਇੱਕ ਫਿਲਮ ਬਣਾ ਵੀ ਚੁੱਕਿਆ ਹੈ। ਦਿਲਜੀਤ ਦੀ ਜੋੜੀ ਫਿਲਮ ਆਈ ਸੀਗੀ, ਉਹ ਲਗਭਗ ਅੰਬਰਦੀਪ ਨੇ ਡਾਇਰੈਕਟ ਕੀਤੀ ਸੀ, ਤੇ ਚਮਕੀਲੇ ਤੇ ਡਾਇਰੈਕਟ ਤਾਂ ਬਾਇਓਪਿਕ ਨਹੀਂ ਸੀ, ਪਰ ਇਨਡਾਇਰੈਕਟਲੀ ਹੋਰ ਨਾਮ ਲੈ ਕੇ ਉਹਨਾਂ ਨੇ ਮਤਲਬ ਇਹ ਪੇਸ਼ ਕੀਤਾ ਕਿ ਲਗਭਗ ਚਮਕੀਲੇ ਦੀ ਕਹਾਣੀ ਆ, ਤੇ ਉਹ ਹਿੱਟ ਵੀ ਹੋਈ। ਲਗਭਗ ਇਹ ਦੂਸਰੀ ਵਾਰ ਹੁਣ ਇਹਨੂੰ ਬਣਾ ਰਹੇ ਸਨ ਜਦੋਂ ਦਿਲਜੀਤ ਹੋਣੀ, ਤਾਂ ਜਿਹੜਾ ਬਾਲੀਵੁੱਡ ਹਿੰਦੀ ਦਰਸ਼ਕ ਹੈ ਜਿਹੜਾ ਇਸ ਹਿੰਦੀ ਫਿਲਮ ਨੂੰ ਦੇਖਣ ਵਾਲਾ, ਉਹਨਾਂ ਨੂੰ ਪੰਜਾਬ ਬਾਰੇ ਨਹੀਂ ਹੁੰਦਾ ਬਹੁਤਾ ਪਤਾ ਜਾਂ ਫਿਰ ਚਮਕੀਲੇ ਬਾਰੇ ਨਹੀਂ ਪਤਾ। ਇਸ ਕਰਕੇ ਉਹਨਾਂ ਨੇ ਉਸ ਤਸਵੀਰ ਦੇ ਜ਼ਰੀਏ ਦੇਖਣਾ ਜੋ ਉਹਨਾਂ ਨੂੰ ਇਮਤਿਆਜ਼ ਅਲੀ ਨੇ ਦਿਖਾਈ। ਉਹ ਦੇਖਦੇ ਨੇ ਕਿ ਬਹੁਤ ਅੱਛੀ ਪਰਫਾਰਮੈਂਸ ਹੈ ਜਾਂ ਜੋ ਕੁਝ ਹੋਇਆ ਉਹਨਾਂ ਨੂੰ ਅੱਛਾ ਲੱਗਦਾ। ਤੇ ਕਿਉਂਕਿ ਉਹਨਾਂ ਨੇ ਅਸਲ ਚਮਕੀਲਾ ਨਹੀਂ ਦੇਖਿਆ। ਹੁਣ ਜਿਨ੍ਹਾਂ ਨੇ ਅਸਲ ਦੇਖਿਆ ਤੇ ਉਹਨਾਂ ਨੇ ਦਿਲਜੀਤ ਦੀ ਗਾਇਕੀ ਵੀ ਦੇਖੀ ਹੈ, ਇਸ ਫਿਲਮ 'ਚ ਵੀ ਦੇਖੀ ਹੈ। ਇਸ ਫਿਲਮ 'ਚ ਇੱਕ ਡਿਫਰੈਂਟ ਐਕਸਪੈਰੀਮੈਂਟ ਇਹ ਕੀਤਾ ਡਾਇਰੈਕਟਰ ਨੇ ਕਿ ਜਦੋਂ ਸਟੇਜ 'ਤੇ ਗਵਾ ਰਿਹਾ ਉਹ ਸਟੇਜ ਪਰਫਾਰਮੈਂਸਸ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿਹੜੀਆਂ ਚਮਕੀਲੇ ਤੇ ਅਮਰਜੋਤ ਦੀਆਂ ਸੀਗੀਆਂ, ਤਾਂ ਉਹਦੇ ਵਿੱਚ ਲਾਈਵ ਹੀ ਪ੍ਰਿੰਤੀ ਚੋਪੜਾ ਵੀ ਗਾ ਰਹੀ ਆ ਤੇ ਲਾਈਵ ਹੀ ਆਪਣਾ ਦਿਲਜੀਤ ਵੀ ਗਾ ਰਿਹਾ, ਉਹ ਲਾਈਵ ਹੀ ਫਿਲਮ ਵਿੱਚ ਦਿਖਾਇਆ ਗਿਆ। ਇਹਨਾਂ ਦੀ ਪੀਕ ਹੈ ਜਿਹੜੀ ਉੱਥੇ ਤੱਕ ਨਹੀਂ ਪਹੁੰਚ ਪਾਉਂਦੀ ਜਿੱਥੇ ਤੱਕ ਚਮਕੀਲਾ ਤੇ ਅਮਰਜੋਤ ਪਹੁੰਚਦੇ ਸੀਗੇ, ਕਿਉਂਕਿ ਉਹਨਾਂ ਨੇ ਇੱਕ ਨਾ ਡਿਫਰੈਂਟ ਐਕਸਪੈਰੀਮੈਂਟ ਇਹ ਕੀਤਾ ਸੀ, ਡਿਊਟ ਜਦੋਂ ਗਾਉਂਦੇ ਸੀਗੇ, ਹਾਲਾਂਕਿ ਪਹਿਲਾਂ ਵੀ ਡਿਊਟ ਉਦੋਂ ਪੰਜਾਬ 'ਚ ਪਪੂਲਰ ਸੀਗੇ ਸਟੇਜ ਤੇ, ਉਹਨਾਂ ਨੇ ਇਹ ਕੀਤਾ ਕਿ ਜਦੋਂ ਮੇਲ ਗਾਉਂਦਾ ਉਹ ਇੱਕ ਹਾਈਟ ਤੇ, ਇੱਕ ਸੁਰ ਤੇ, ਇੱਕ ਲੈਅ ਤੇ ਜਾ ਕੇ ਉਹਨੇ ਛੱਡਣਾ, ਉਸ ਤੋਂ ਉੱਪਰ ਲੈ ਕੇ ਜਾਣਾ ਫੀਮੇਲ ਨੇ, ਫਿਰ ਉਸ ਤੋਂ ਉੱਪਰ ਲੈ ਕੇ ਜਾਣਾ ਜਿਹੜਾ ਬਾਅਦ ਚ ਮਿਊਜ਼ਿਕ ਦਾ ਪੀਸ ਵੱਜਦਾ। ਮਤਲਬ ਜਦੋਂ Song complete ਹੁੰਦਾ, ਕਿਤੇ ਵੀ ਮਤਲਬ ਸਰੋਤੇ ਦੇ ਜਿਹੜਾ ਇੰਟਰਸਟ ਆ ਉਹ ਘਟਦਾ ਨਹੀਂ। ਇਸੇ ਕਰਕੇ ਜਿੰਨੇ ਵੀ ਉਹ ਭਾਵੇਂ ਤੁਸੀਂ ਸਟੇਜ ਸ਼ੋਅ ਦੇਖ ਲਓ ਜਾਂ ਰਿਕਾਰਡਿੰਗ ਦੇਖ ਲਓ, ਉਸ ਟਾਈਮ ਉਹ ਸਾਰੀਆਂ ਕਿਤੇ ਮਤਲਬ ਸੁਰ ਜਾਂ ਕਿਤੇ ਵੀ ਬੋਲ ਢਿੱਲਾ ਨਹੀਂ ਲੱਗਦਾ। ਚਮਕੀਲਾ ਕਿਉਂਕਿ ਆਮ ਹਾਲਾਤਾਂ ਵਿੱਚੋਂ ਉਹ ਉੱਠਿਆ ਸੀ, ਉਹਨੇ ਆਮ ਜਿਹੜੇ ਮੁਹਾਵਰੇ ਆ, ਆਮ ਬੋਲ ਆ ਜਿਹੜੇ, ਉਹ ਪੇਸ਼ ਕੀਤੇ, ਪਪੂਲਰ ਕੀਤੇ। ਹੁਣ ਦਿਲਜੀਤ ਉੱਥੇ ਤੱਕ ਕਿਉਂ ਨਹੀਂ ਪਹੁੰਚ ਸਕਿਆ? ਇਹਨੂੰ ਇਹਦੇ ਵੀ ਦੋ ਕਨਸੈਪਟ ਹੈ। ਦਿਲਜੀਤ ਨੇ ਪਹਿਲਾਂ ਉਹਦਾ ਧਨੀ ਰਾਮ ਦਾ ਕਰੈਕਟਰ ਪਲੇ ਕੀਤਾ, ਧਨੀ ਰਾਮ ਤੱਕ ਦਿਲਜੀਤ ਠੀਕ ਸੀ, ਜਸਟੀਫਾਈਡ ਆ, ਉਹ ਧਨੀ ਰਾਮ ਲੱਗਿਆ, ਉਹਦੇ ਵਿੱਚ ਉਹ ਨਿਮਰਤਾ ਸੀ ਜਾਂ ਉਹਦੇ ਵਿੱਚ ਉਹ ਅਣਜਾਣਪੁਣਾ ਉਸਨੇ ਦਿਖਾਇਆ, ਕਿਉਂਕਿ ਉਹ ਖੁਦ ਵੀ ਗਾਇਕ ਰਿਹਾ, ਇੰਨੀਆਂ ਚੀਜ਼ਾਂ ਦਾ ਅਹਿਸਾਸ ਹੋਇਆ ਹੁੰਦਾ ਹੈ। ਪਰ ਜਦ ਚਮਕੀਲੇ ਦਾ ਦੂਸਰਾ ਕਰੈਕਟਰ ਅਸੀਂ ਦੇਖਦੇ ਹਾਂ, ਜਦ ਸਟੇਜ ਤੇ ਗਾਉਣ ਲੱਗ ਗਿਆ, ਜਦੋਂ ਚਮਕੀਲਾ ਪਪੂਲਰ ਹੋ ਗਿਆ, ਉਸ ਤੋਂ ਬਾਅਦ ਚਮਕੀਲਾ ਇੰਨਾ ਜ਼ਿਆਦਾ ਡਰ ਨਹੀਂ ਸੀ ਉਹਦੇ ਮਨ ਵਿੱਚ। ਜਦੋਂ ਸਟੇਜ ਤੇ ਗਾਉਂਦਾ ਸੀਗਾ ਉਹਦੇ ਵਿੱਚ ਇੱਕ ਵੱਖਰਾ ਹੌਸਲਾ ਹੁੰਦਾ ਸੀ। ਬਾਕੀ ਉਹਦਾ ਜਿਹੜਾ ਡਾਇਆਫਰਾਮ ਹੈ, ਜਿਹੜਾ ਉਹਦਾ ਗਲਾ ਹੈ, ਉਹ ਜਦ ਗਾਉਂਦਾ ਹੈ ਨਾ, ਜਿਹਨੂੰ ਕਹਿੰਦੇ ਨੇ ਵੀ ਉਹ ਪੂਰੇ ਪੇਟ ਤੱਕ ਗਾਉਂਦਾ ਉਹ ਉਹ ਆਵਾਜ਼ ਹੈ ਜਿਹੜੀ ਉੱਥੇ ਤੱਕ ਦਿਲਜੀਤ ਦੀ ਨਹੀਂ ਪਹੁੰਚ ਸਕੀ। ਦਿਲਜੀਤ ਦੀ ਆਵਾਜ਼ ਇਸ ਤਰ੍ਹਾਂ ਲੱਗਦੀ ਜਿਵੇਂ ਨਾ ਕੋਈ ਬਰੀਕ ਜਿਹੀ ਆਵਾਜ਼ ਹੋਵੇ, ਜਿਵੇਂ ਫੀਮੇਲ ਆਵਾਜ਼ ਹੋਵੇ। ਚਮਕੀਲੇ ਦੇ ਬਰਾਬਰ ਇਹਦੀ ਆਵਾਜ਼ ਨਹੀਂ ਪਹੁੰਚ ਸਕੀ, ਕਿਸੇ ਦੀ ਵੀ ਨਹੀਂ ਪਹੁੰਚ ਸਕਦੀ। ਹਰ ਇੱਕ ਦਾ ਆਪਣਾ ਆਪਣਾ ਇੱਕ ਜੈਂਡਰ ਹੁੰਦਾ, ਆਪਣਾ ਆਪਣਾ ਇੱਕ ਕਹਿ ਦਈਏ ਕਿ ਦਰਸ਼ਕ ਵਰਗ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਜੋ ਜਿਸ ਲੈਅ ਦੇ ਵਿੱਚ ਗਾਉਣਾ ਚਾਹੀਦਾ ਸੀ, ਜੋ ਚਮਕੀਲਾ ਸੀ, ਉਸ ਦੇ ਨਾਲ ਇਨਸਾਫ ਨਹੀਂ ਕੀਤਾ ਗਿਆ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪਰਿਣੀਤੀ ਚੋਪੜਾ ਨੂੰ ਲੈਣਾ ਤੇ ਤੁਸੀਂ ਅੱਗੇ ਤੁਹਾਡੇ ਤੋਂ ਹੀ ਜਾਣਨਾ ਚਾਹਾਂਗੇ, ਉਹ ਰਾਜਨੀਤਿਕ ਵੀ ਨੇ, ਰਾਜਨੀਤਿਕ ਲੋਕਾਂ ਨਾਲ ਵੀ ਸਿੱਧੇ ਤੌਰ ਤੇ ਜੁੜੇ ਹੋਏ ਨੇ।
ਜੀ,
ਮਤਲਬ ਫਿਲਮ ਬਣਾਉਣ ਵਾਲਿਆਂ ਨੇ ਸਿਰਫ ਆਪਣਾ ਕਹਿ ਲਈਏ ਤਾਂ ਮਲਾਈ ਲਾਹਣੀ ਚਾਹੀਏ, ਐਦਾਂ ਹੀ ਲੱਗ ਰਿਹਾ ਕਿ ਪੈਸਾ ਇਕੱਠਾ ਹੋ ਜੇ, ਪੰਜਾਬੀ ਸੱਭਿਆਚਾਰ, ਪੰਜਾਬੀ ਸੰਗੀਤਕ ਸੱਭਿਆਚਾਰ ਜਿਹੜਾ ਉਸ ਦੇ ਨਾਲ ਨਾ ਇਨਸਾਫੀ ਹੋਈ ਹੈ, ਉਹਨਾਂ ਨੇ ਠੀਕ ਨਹੀਂ ਕੀਤਾ, ਜਾਣੀ ਇਹਦੇ ਤੇ ਬਹੁਤ ਮਿਹਨਤ ਦੀ ਲੋੜ ਸੀ। ਤੇ ਇਹ ਕਹਿ ਲਈਏ ਵੀ ਇੱਕ ਸਮਝੌਤਾ ਹੀ ਕੀਤਾ ਗਿਆ, ਕਿਉਂਕਿ ਕਲਾਕਾਰ ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਪਰੇ ਤੋਂ ਪਰੇ ਪਏ ਨੇ ਜਿਹੜੇ ਚਮਕੀਲੇ ਦਾ ਰੋਲ ਨੂੰ ਕਰ ਸਕਦੇ ਨੇ। ਜੇਕਰ ਦਿਲਜੀਤ ਉਹਨਾਂ ਨੂੰ ਦੇਣਾ ਸੀ ਤਾਂ ਉਹਦੇ 'ਚ ਗਾਇਕ ਹੋਰ ਦੀ ਜਿਹਦੀ ਸੂਟ ਬੈਠਦੀ ਆਵਾਜ਼, ਜਿਹੜਾ ਲੱਗਦਾ ਆਵਾਜ਼, ਕਿਉਂਕਿ ਅਦਾਕਾਰੀ 'ਚ ਤਾਂ ਕੋਈ ਤੋੜ ਨਹੀਂ, ਦਿਲਜੀਤ ਸਿਰਾ ਨੇ, ਪਰ ਇੱਥੇ ਉਹਨਾਂ ਨੇ ਕਿਤੇ ਨਾ ਕਿਤੇ ਲੱਗ ਰਿਹਾ ਤੁਹਾਡੇ ਬੋਲਾਂ ਮੁਤਾਬਕ ਵੀ ਧੱਕਾ ਕੀਤਾ, ਜਿੱਥੇ ਬਣਦਾ ਸੀ ਆਵਾਜ਼ ਜਿਹਨੂੰ ਜਿਸ ਦੀ ਬਣਦੀ ਸੀ ਉਸ ਤਰ੍ਹਾਂ ਦੇਣੀ ਚਾਹੀਦੀ ਸੀ।
ਜੀ। ਦੇਖੋ, ਜਿਹੜੀ ਨਾ ਬਾਲੀਵੁੱਡ ਦੀ ਗੱਲ ਕਰੀਏ ਜਾਂ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਇੰਡੀਆ ਦੀ, ਜਾਂ ਫਿਰ ਪੰਜਾਬ ਦਾ ਜਿਹੜਾ ਸੰਗੀਤਿਕ ਇੰਡਸਟਰੀ ਹੈ, ਆਪਣੇ ਆਪ ਵਿੱਚ ਇੱਕ ਮਾਰਕੀਟ ਹੈ, ਇੱਕ ਮੰਡੀ ਹੈ। ਉਹਦੇ ਕੁਝ ਫੰਡੇ ਨੇ, ਉਹਦੀਆਂ ਕੁਝ ਮਜਬੂਰੀਆਂ ਨੇ। ਇਸ ਕਰਕੇ ਉਹ ਮਜਬੂਰੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਫਿਲਮਾਂ ਵਿੱਚ ਵੀ ਨਜ਼ਰ ਆਉਂਦੀਆਂ ਨੇ ਜਦੋਂ ਚੂਜ਼ ਕਰਨਾ ਹੁੰਦਾ ਹੈ। ਦਿਲਜੀਤ ਨੂੰ ਚੂਜ਼ ਕੀਤਾ ਗਿਆ ਕਿ ਦਿਲਜੀਤ ਦਾ ਨਾਮ ਵਿਕਦਾ ਹੈ, ਉਸ ਦੀ ਮਾਰਕੀਟਿੰਗ ਟੀਮ, ਉਹਦੀ ਸਟ੍ਰੈਟਜੀ ਬਹੁਤ ਤਕੜੀ ਆ, ਸਟਰੋਂਗ ਹੈ, ਉਹਦੇ ਨਾਮ ਤੇ ਫਿਲਮ ਚੱਲਦੀ ਆ। ਜੇਕਰ ਕਿਸੇ ਹੋਰ ਨੂੰ ਤੁਸੀਂ ਐਡ ਕਰਦੇ, ਹਾਲਾਂਕਿ ਇੱਕ ਹੋਰ ਮੈਂ ਤੁਹਾਨੂੰ ਵੱਡੀ ਗੱਲ ਦੱਸਾਂ।